ਅੱਗੇ ਵਧਾਂਗੇ ਖਬਰਾਂ ਦੇ ਵਿੱਚ। ਸਬਜ਼ੀਆਂ ਦੇ ਰੇਟ ਦੁੱਗਣੇ ਹੋਣ ਤੋਂ ਬਾਅਦ ਆਮ ਲੋਕਾਂ ਦੀ ਜੇਬ ਨੂੰ ਭਾਰੀ ਝਟਕਾ ਲੱਗਿਆ ਹੈ, ਜਿਸ ਨੂੰ ਲੈ ਕੇ ਇੱਕ ਤਾਰਾ ਸਿੰਘ ਨਾਮ ਦੇ ਸਮਾਜ ਸੇਵੀ ਦੇ ਵੱਲੋਂ ਵੱਖਰੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ। ਤਾਰਾ ਸਿੰਘ ਦੇ ਮੁਤਾਬਕ ਸਬਜ਼ੀਆਂ ਖਾ ਨਹੀਂ ਸਕਦੇ ਕਿਉਂਕਿ ਮਹਿੰਗੀ ਹੋ ਗਈਆਂ ਨੇ, ਸਗੋਂ ਇਸ ਨੂੰ ਬਤੌਰ ਗਹਿਣਿਆਂ ਦੇ ਵਾਂਗ ਗਲੇ ਦੇ ਵਿੱਚ ਪਾਓ ਤੇ ਕਿਉਂਕਿ ਸਬਜ਼ੀਆਂ ਗਰੀਬ ਲੋਕਾਂ ਦੇ ਲਈ ਗਹਿਣਿਆਂ ਤੋਂ ਘੱਟ ਨਹੀਂ। ਇੰਨੀ ਮਹਿੰਗੀ ਸਬਜ਼ੀਆਂ ਨੇ ਗਰੀਬ ਬੰਦਾ ਤਾਂ ਚਟਣੀ ਵੀ ਨਹੀਂ ਖਾ ਸਕਦਾ, ਕਿਉਂਕਿ ਸਬਜ਼ੀਆਂ ਗਰੀਬ ਲੋਕਾਂ ਦੇ ਬਜਟ ਤੋਂ ਬਾਹਰ ਜਾ ਰਹੀਆਂ ਨੇ। ਸਮਾਜ ਸੇਵੀ ਨੇ ਆਪਣੇ ਪਾਏ ਹੋਏ ਸਬਜ਼ੀਆਂ ਦੇ ਬੇਸ਼ਕੀਮਤੀ ਗਹਿਣੇ ਦੀ ਸੁਰੱਖਿਆ ਦੇ ਲਈ ਸਰਕਾਰ ਤੋਂ 2 ਗਨਮੈਨ ਦੀ ਮੰਗ ਕੀਤੀ ਹੈ।
ਗਰੀਬ ਮਹਾਰਾਜਿਆਂਗੇ, ਸਾਡੇ ਲਵੇ ਸਬਜ਼ੀ ਗਲ 'ਚ ਹਾਰ ਬਣਾ ਕੇ ਪਾਉਣ ਲਈ ਤਾਂ ਹੈਗਾ, ਪਰ ਖਾਣ ਲਈ ਨਹੀਂ ਹੈਗੀ ਜੀ। ਠੀਕ ਹੈ ਜੀ, ਇਸ ਕਰਕੇ ਕਹਿਣੇਗੇ ਜਿਵੇਂ ਹੁਣ ਪਿਆਜ਼ ਹੋ ਗਿਆ, ਕਰੇਲੇ ਹੋ ਗਏ, ਟਿੰਡੋ ਹੋ ਗਈ, ਆਹ ਹੋ ਗਿਆ, ਕੱਦੂ ਹੋ ਗਿਆ, ਕੱਦੂ 100 ਰੁਪਏ ਹੋ ਗਿਆ, ਸ਼ਿਮਲਾ ਮਿਰਚ ਮਹਿੰਗੀ ਹੋਈ ਪਈ ਆ, ਜਿਹੜੀ ਮਰਜ਼ੀ ਸਬਜ਼ੀ ਲੈ ਲਓ, ਅੱਗ ਲੱਗੀ ਪਈ ਹੈਗੀ। ਹੁਣ ਜਿਹੜਾ ਦਿਹਾੜੀਦਾਰ ਬੰਦਾ, ਜਿਹੜਾ ਗਰੀਬ ਬੰਦਾ ਗਾ, ਜਿਹੜੇ ਰੋਜ਼ਮਰਾ ਦੀ ਜ਼ਿੰਦਗੀ ਦੇ ਨਾਲ ਕੰਮ ਕਰਕੇ ਜਿਹੜਾ 100 ਕੁ ਰੁਪਏ ਦਾ ਸਬਜ਼ੀ, 50 ਰੁਪਏ ਦੀ ਸਬਜ਼ੀ ਲੈ ਕੇ ਜਾਂਦੇ ਸੀ, ਉਹ ਅੱਜ ਕੀ ਕਰਨਗੇ? ਅੱਧਾ ਕਿਲੋ ਪਾਈ ਵਾਲਾ ਤੇ ਆ ਗਿਆ, ਜਿਹੜਾ ਕਿਲੋ ਲੈ ਕੇ ਜਾਂਦਾ ਸੀ ਉਹ ਅੱਧਾ ਕਿਲੋ ਤੇ ਆ ਗਿਆ। ਹੁਣ ਘਰ ਦੇ ਵਿੱਚ ਇਹ ਹੈਗਾ, ਮੈਂ ਵੀ ਸਬਜ਼ੀ ਲੈਣ ਆਇਆ ਸੀ, ਝੋਲਾ ਲੈ ਕੇ ਆਇਆ ਸੀ, ਮੈਂ ਝੋਲੇ ਲੈ ਕੇ ਆਉਣਾ ਹੁੰਦਾ ਗਾ ਜੀ, ਝੋਲਾ ਲੈ ਕੇ ਆਉਣਾ ਮੈਂ ਸਬਜ਼ੀ ਵਾਸਤੇ। ਆ ਤੋਂ ਮਹੀਨਾ ਪਹਿਲਾਂ ਅੱਧਾ ਝੋਲਾ ਲੈ ਜਾਂਦਾ ਸੀਗਾ, ਹੁਣ ਤਾਂ ਮੇਰੇ ਲਈ ਇਹ ਹਾਲ ਹੋ ਗਿਆ ਜੀ, ਮੈਂ ਇੱਕ ਇੱਕ ਚੀਜ਼ ਲੈ ਕੇ ਹਾਰ ਬਣਾ ਕੇ ਗਲ 'ਚ ਪਾ ਲਿਆ, ਇਹੀ ਜਾ ਕੇ ਮੈਂ ਰਸੋਈ 'ਚ ਟੰਗ ਦੂੰਗਾ, ਘਰ ਵਾਲੀ ਨੂੰ ਕਹਿ ਦੂੰਗਾ ਇਹਨੂੰ ਦੇਖ ਦੇਖ ਕੇ ਆਪਦਾ ਮੂੰਗੀ ਮਸਰੀ ਨੂੰ ਤੜਕਾ ਲਾ ਲਿਆ ਕਰ, ਇਹਨੂੰ ਦੇਖ ਲਿਆ ਕਰ ਵੀ ਅੱਜ ਖੀਰਾ ਬਣ ਗਿਆ, ਅੱਜ ਕੱਕੜੀ ਟਿੰਡੋ ਬਣਾ ਲਈ, ਅੱਜ ਇਹ ਬਣਾ ਲਿਆ, ਅੱਜ ਬੈਂਗਣ ਬਣਾ ਲਿਆ, ਬਸ ਇਹੀ ਚੱਲੂਗਾ ਜੀ।
ਕਿਵੇਂ ਦੇਖਦੇ ਹੋ ਸਬਜ਼ੀ ਦੇ ਭਾਅ ਜਿਹੜੇ ਵਧ ਰਹੇ ਨੇ, ਉਹਨਾਂ ਦੇ ਮੱਦੇਨਜ਼ਰ ਤੁਸੀਂ ਇਹ ਪ੍ਰਦਰਸ਼ਨ ਕੀਤਾ ਹੈ?
ਬਿਲਕੁਲ ਜੀ, ਮਹਿੰਗਾਈ ਦੇ ਮੱਦੇਨਜ਼ਰ ਪ੍ਰਦਰਸ਼ਨ ਕੀਤਾ। ਸਰਕਾਰਾਂ ਕਹਿੰਦੀਆਂ ਹੁੰਦੀਆਂ ਨੇਗੀਆਂ ਵੀ ਅਸੀਂ ਮਹਿੰਗਾਈ ਵਧਣ ਨਹੀਂ ਦਿੰਦੇ ਹੈਗਾ, ਕਿੱਥੇ ਜਾਊਗਾ? ਸਾਡੇ ਵਰਗੇ ਇੱਕ ਇੱਕ ਚੀਜ਼ ਲੈ ਕੇ ਦੇਖ ਕੇ ਤਾਂ ਗੁਜ਼ਾਰਾ ਕਰ ਸਕਦੇ ਨੇ, ਦੇਖ ਸਕਦੇ ਆ, ਪਰ ਅਸੀਂ ਇਹਨੂੰ ਬਣਾ ਨਹੀਂ ਸਕਦੇ ਹੈਗੇ। ਬਸ ਸ਼ੌਂਕ ਦੇ ਲਈ ਅਸੀਂ ਆ ਇੱਕ ਇੱਕ ਚੀਜ਼ ਖਰੀਦ ਲਈ, ਪਰ ਖਾ ਨਹੀਂ ਸਕਦੇ ਇਹਨੂੰ। ਖਰੀਦ ਲਈ, ਗਲ 'ਚ ਪਾ ਸਕਦੇ ਆ, ਪਰ ਖਾ ਨਹੀਂ ਸਕਦੇ। ਇਹ ਸਾਡੇ ਗਰੀਬਾਂ ਦੇ ਹਾਲ ਨੇ ਜੀ, ਇੰਨੀ ਮਹਿੰਗਾਈ ਹੋ ਰਹੀ ਹੈਗੀ।
ਤਾਂ ਲੱਗਦਾ ਕਿਤੇ ਨਾ ਕਿਤੇ ਅੱਜ ਇਹਨਾਂ ਸਬਜ਼ੀਆਂ ਦੀ ਕਦਰ ਵੀ ਵੱਧ ਗਈ।
ਬਿਲਕੁਲ ਜੀ, ਕਦਰ ਤਾਂ ਵਧੀਆ ਜੀ, ਕਿਉਂਕਿ ਜਦੋਂ ਅਸੀਂ ਪਹਿਲਾਂ ਕਿਲੋ ਸਬਜ਼ੀ ਲੈਂਦੇ ਸੀ, ਜੇ ਸਾਨੂੰ ਅੱਧਾ ਕਿਲੋ ਬਣਾਉਣੀ ਪੈਂਦੀ ਸੀ, ਕਿਲੋ ਹੀ ਧਰ ਲੈਂਦੇ ਸੀ, ਉਹਦੇ ਵਿੱਚੋਂ ਸਬਜ਼ੀ ਬਚ ਜਾਂਦੀ ਸੀ, ਕਈ ਘਰਾਂ ਦੇ ਬਾਹਰ ਰੱਖ ਦਿੰਦੇ ਸੀ ਕਿ ਉਹ ਵੇਸਟ ਜਾਂਦੀ ਸੀ। ਹੁਣ ਅਗਲਾ ਕਹਿੰਦਾ ਦੇਖ ਕੇ ਜੇ ਦੋ ਪਿਆਜ਼ ਚੀਰਨੇ ਨੇ ਇੱਕ ਪਿਆਜ਼ ਹੀ ਚੀਰ, ਜੇ ਦੋ ਟਮਾਟਰ ਚੀਰਨੇ ਦੀ ਇੱਕ ਪਿਆਜ਼ ਇੱਕ ਟਮਾਟਰ ਹੀ ਚੀਰ, ਠੀਕ ਹੈ ਜੀ। ਜੇ ਅੱਧਾ ਕਿਲੋ ਸਬਜ਼ੀ ਲੈਣੀ ਦੀ ਪਾਈਆ ਹੀ ਲੈਂਦਾਗਾ। ਇਹ ਹਾਲਾਤ ਹੋ ਗਏ ਕਿਉਂਕਿ ਜਿਹੜੀ ਮਹਿੰਗਾਈ ਆ ਉਹ ਕਿਤੇ ਨਾ ਕਿਤੇ ਜੇਬ ਤੇ ਬਜਟ ਤੇ ਅਸਰ ਪਾਉਂਦੀ ਆ। ਜਿਹੜਾ ਗਰੀਬ ਬੰਦਾ ਉਹ ਤਾਂ ਲਈ ਨਹੀਂ ਸਕਦਾ।